200 ਦੇ ਕਰੀਬ ਜਿਹੜੇ ਆ ਬੱਚੇ ਤਿਆਰ ਕੀਤੇ ਆ। ਕੁਝ ਬੱਚੇ ਜਿਹੜੇ ਆ ਕੁਝ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਆ, ਕੁਝ ਨੌਕਰੀਆਂ ਲੈ ਗਏ ਨੇ, ਕੁਝ ਖੇਡੀ ਜਾਂਦੇ ਨੇ। ਜਿਹੜੇ ਹੁਣ ਬੱਚੇ ਤਿਆਰ ਕਰ ਰਿਹਾ ਵਾਂ, ਉਹ ਉਹਨਾਂ ਬੱਚਿਆਂ ਦੇ ਵਿੱਚੋਂ ਨੈਸ਼ਨਲ ਖੇਡ ਗਏ ਆ, ਨਹਿਰੂ ਗੋਲਡ ਕੱਪ ਦਿੱਲੀ ਖੇਡ ਗਏ ਆ ਬੱਚੇ, ਔਰ ਸਟੇਟ ਲੈਵਲ 'ਤੇ ਛੋਟੇ ਛੋਟੇ ਬੱਚੇ ਜਿਹੜੇ ਉਹ ਖਿਡਾਤੇ ਨੇ। ਕਾਫੀ ਲੰਮਾ ਸਮਾਂ ਹੋ ਗਿਆ ਜਿਹੜਾ ਇਹਨਾਂ ਬੱਚਿਆਂ ਨੂੰ ਮੈਂ ਖਿਡਾ ਰਿਹਾ, ਕੁਝ 20 ਸਾਲ ਦੇ ਕਰੀਬ ਹੋ ਗਏ ਨੇ ਬੱਚਿਆਂ ਨੂੰ ਖਿਡਾਉਂਦਿਆਂ ਖਿਡਾਉਂਦਿਆਂ। ਜਿਹੜੇ ਬੱਚੇ ਇੰਡੀਆ ਟੀਮ ਦੇ ਵਿੱਚ ਤੁਸੀਂ ਗੱਲ ਕੀਤੀ ਆ ਖੇਡ ਰਹੇ ਆ, ਉਹ ਮੈਂ 5 ਸਾਲ ਜਿਹੜਾ ਤੁਹਾਨੂੰ ਦੱਸਿਆ ਕਿ 5 ਸਾਲ ਮੈਂ ਚੀਮਾ ਹਾਕੀ ਅਕੈਡਮੀ ਬਟਾਲੇ ਦੇ ਵਿੱਚ ਬਤੌਰ ਹਾਕੀ ਕੋਚ ਮੈਂ ਉੱਥੇ ਸੇਵਾ ਕੀਤੀ ਹੈ। ਉਹਦੇ ਵਿੱਚ ਦੋ ਇੰਡੀਆ ਖਿਡਾਰੀ ਜੋ ਇੰਡੀਆ ਦੇ ਵਿੱਚ ਖੇਡ ਰਹੇ ਨੇ, ਗੁਰਜੰਟ ਸਿੰਘ, ਸਿਮਰਨਜੀਤ ਸਿੰਘ, ਜੋ ਕਿ ਬਕਾਇਦਾ ਤੌਰ 'ਤੇ ਉਹਨਾਂ ਨੂੰ ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਉਹ ਬਤੌਰ SDM ਦੀ ਡਿਊਟੀ ਜਿਹੜੀ ਉਹ ਦਿੱਤੀ ਗਈ ਹੈ। ਉਹ ਜੇ ਚੀਮਾ ਅਕੈਡਮੀ ਦੇ ਸਟੂਡੈਂਟ ਨੇ ਦੋਵੇਂ, ਉਹ ਸਾਡੇ ਸਟੂਡੈਂਟ ਨੇ ਜੋ ਇੰਡੀਆ ਟੀਮ ਦੇ ਵਿੱਚ ਖੇਡ ਰਹੇ।
ਔਰ ਰਜਿੰਦਰ ਸਿੰਘ ਜੀ, ਜਿਵੇਂ ਦੇਖਿਆ ਜਾਵੇ ਹਾਲਾਤ, ਤੁਹਾਡੇ ਪਿੰਡ ਵਾਸੀਆਂ ਨੇ ਕੁਛ ਸਾਨੂੰ ਦੱਸਿਆ ਕਿ ਤੁਸੀਂ ਸਬਜ਼ੀ ਦੀ ਰੇਹੜੀ ਲਗਾਉਂਦੇ। ਦੇਖੋ, ਸਰਕਾਰਾਂ ਇੰਨੀਆਂ ਬਦਲ ਗਈਆਂ, ਇੰਨੇ ਤੁਸੀਂ ਬੱਚੇ ਤਿਆਰ ਕੀਤੇ, ਇੰਨੇ ਵਧੀਆ ਮੁਕਾਮ 'ਤੇ ਪਹੁੰਚ ਵੀ ਗਏ, ਪਰ ਤੁਹਾਡੇ ਉਹੀ ਹਾਲਾਤ ਨੇ ਅਜੇ ਤੱਕ। ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਵੇਖੋ ਜੀ, ਸਭ ਤੋਂ ਵੱਡੀ ਤੇ ਮੁਕੱਦਰਾਂ ਦੀ ਹਾਰ ਹੁੰਦੀ ਹੈ, ਮੁਕੱਦਰਾਂ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ। ਇਹ ਨਹੀਂ ਵੀ ਕੋਈ ਨੌਕਰੀ ਦਾ ਕੋਈ ਆਪਾਂ ਕੀਤਾ ਨਹੀਂ ਆ, ਭੱਜ ਨੱਠ ਨਹੀਂ ਕੀਤੀ, ਬੜਾ ਕੁਝ ਕੀਤਾ। ਪਿੰਡ ਵਾਲਿਆਂ ਨੇ ਬੜਾ ਸਾਥ ਦਿੱਤਾ ਆ। ਪਿੰਡ ਵਾਲਿਆਂ ਨੇ ਜਿੱਦਾਂ ਅਕਾਲੀ ਸਰਕਾਰ ਆਈ, ਉਹਨਾਂ ਦੇ ਅੱਗੇ ਗੁਹਾਰ ਲਾਈ ਆ। ਮੁੰਡਾ ਖਿਡਾਉਂਦਾ ਸੀਗਾ, ਉਹ ਅੱਜ ਕੱਲ੍ਹ ਸਬਜ਼ੀ ਵੇਚ ਰਿਹਾ ਜੀ। ਸਰਕਾਰਾਂ ਨੇ ਉਹਦੀ ਸਾਰ ਨਹੀਂ ਲਈ, ਕੋਈ ਨੌਕਰੀ ਨਹੀਂ ਉਹਨੂੰ ਮਿਲੀ, ਉਹਨੇ ਛੱਡ ਦਿੱਤਾ ਸਾਰਾ ਕੁਝ। ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਨੇ ਮੈਨੂੰ ਮੁੜ ਕੇ ਉੱਥੇ ਬੁਲਾਇਆ ਜੀ ਆਪਣੇ ਕੋਲ, ਉੱਥੇ ਉਹਨਾਂ ਦੇ ਕੋਲ ਗਏ ਆ। ਮੈਂ ਨੌਕਰੀ ਦੀ ਡਿਮਾਂਡ ਕੀਤੀ ਹੈ, ਉਹਨਾਂ ਦੇ ਅੱਗੇ ਰੱਖੀ ਆ, ਔਰ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਨੌਕਰੀ ਨਹੀਂ ਮੈਂ ਡਾਇਰੈਕਟ ਦੇ ਸਕਦਾ, ਬਾਕੀ ਤੇਰੇ ਨਾਲ ਇਹ ਵਾਅਦਾ ਮੈਂ ਕਰਦਾ ਵੀ ਜਿੰਨਾ ਚਿਰ ਤੱਕ ਤੁਹਾਡੀ ਕੋਈ ਨੌਕਰੀ ਦਾ ਨਹੀਂ ਬਣਦਾ, ਉਨੀ ਦੇਰ ਮੈਂ ਆਪਣੇ ਕੋਲੋਂ ਤੁਹਾਨੂੰ ਖਰਚਾ ਦੇਵਾਂਗਾ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਦਾ। ਇੱਕ ਜੋ ਸੁਪਨਾ ਲਿਆ ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਪੰਜਾਬ, ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ, ਤੇ ਉਸੇ ਦੀ ਸੋਚ ਤੇ ਚੱਲਦਿਆਂ ਹੋਇਆਂ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਉਹਨਾਂ ਨੇ ਮੈਨੂੰ ਫੇਰ ਦੁਬਾਰਾ ਸਬਜ਼ੀ ਛਡਾ ਕੇ ਤੇ ਇੱਧਰ ਨੂੰ ਜੋੜਿਆ ਬੱਚਿਆਂ ਨੂੰ ਖਿਡਾਉਣ ਵਾਸਤੇ।
ਰਜਿੰਦਰ ਸਿੰਘ ਜੀ, ਤੁਹਾਨੂੰ ਲਾਲਪੁਰਾ ਸਾਹਿਬ ਕਿੰਨੀ ਤਨਖਾਹ ਦਿੰਦੇ ਆ?
ਉਹਨਾਂ ਵੱਲੋਂ ਮੈਨੂੰ ਹਰ ਮਹੀਨੇ ਆਪਣੀ ਤਨਖਾਹ ਦੇ ਵਿੱਚੋਂ 10,000 ਰੁਪਈਆ ਮਹੀਨਾ ਜਿਹੜਾ ਵਾ ਉਹ ਲਾਲਪੁਰਾ ਸਾਹਿਬ ਮੈਨੂੰ ਦੇ ਰਹੇ ਨੇ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਗਰੀਬ ਦੀ ਬਾਂਹ ਫੜੀ।
ਹੁਣ ਜਿਵੇਂ ਵੇਖੋ ਕਿ ਹੁਣ ਲੋਕ ਤਾਂ ਜੋ ਮਰਜ਼ੀ ਕਹਿਣ, ਪਰ ਹੁਣ ਕੁਛ ਤੁਹਾਨੂੰ ਲੱਗਦਾ ਨਾ ਜਿਵੇਂ ਇਮਾਨਦਾਰੀ ਦੇ ਨਾਲ ਜੋਬ ਮਿਲ ਰਹੀ ਹੈ ਲੋਕਾਂ ਨੂੰ, ਤੇ ਸੀਐਮ ਸਾਹਿਬ ਤੋਂ ਕੀ ਤੁਸੀਂ ਮੰਗ ਕਰਦੇ ਜੀ?
ਵੇਖੋ ਜੀ, ਕਿੰਨੀਆਂ ਸਰਕਾਰਾਂ ਆਈਆਂ, ਕਦੀ ਅਕਾਲੀ, ਕਦੀ ਕਾਂਗਰਸੀ, ਪਰ ਹੁਣ ਥੋੜ੍ਹੀ ਜਿਹੀ ਉਮੀਦ ਦੀ ਜਿਹੜੀ ਕਿਰਨ ਆ ਨਾ ਉਹ ਜਾਗੀ ਆ।
ਜੇ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਐਮਐਲਏ ਸਾਹਿਬ ਆਪਣੇ ਕੋਲੋਂ ਖਰਚਾ ਪਾਣੀ ਦੇ ਰਹੇ ਨੇ ਤੇ ਉਹ ਤੇ ਫਿਰ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਮਾਨ ਸਾਹਿਬ, ਜਿਹੜੀਆਂ ਗੱਲਾਂ ਕਹਿ ਰਹੇ ਨੇ, ਕਰ ਰਹੇ, ਕੰਮ ਹੋ ਰਹੇ ਨੇ ਲੋਕਾਂ ਦੇ। ਵੇਖੋ, ਲੰਮੇ ਸਮੇਂ ਬਾਅਦ ਜਿਹੜੀ ਆ ਉਹ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ, ਨੌਕਰੀਆਂ ਮਿਲ ਰਹੀਆਂ ਨੇ ਔਰ ਮਾਨ ਸਰਕਾਰ ਦੇ ਰਹੀ ਆ। ਮੈਂ ਵੀ ਇਹ ਉਮੀਦ ਜਿਹੜੀ ਆ ਜਾਗੀ ਮੇਰੇ ਅੰਦਰ ਵੀ, ਉਮੀਦ ਦੀ ਜਿਹੜੀ ਆ ਨਾ ਕਿਰਨ ਉਹ ਜਾਗੀ ਆ, ਉਮੀਦ ਬਣ ਗਈ ਆ ਵੀ ਸ਼ਾਇਦ ਹੁਣ ਜਿਹੜਾ ਵਾ ਮੇਰਾ ਕੋਈ ਨੌਕਰੀ ਦਾ ਸਬੱਬ ਬਣ ਜਾਵੇ। ਇਹੋ ਹੀ ਬੇਨਤੀ ਮੈਂ ਮਾਨ ਸਾਹਿਬ ਨੂੰ ਕਰਾਂਗਾ ਕਿ ਉਹ ਮੇਰੇ ਬਾਰੇ ਕੁਝ ਸੋਚਣ। ਮੈਂ ਇਕੱਲਾ ਨਹੀਂ ਆ, ਮੇਰੇ ਵਰਗੇ ਕਈ ਐਸੇ ਨੌਜਵਾਨ ਨੇ ਜਿਹੜੇ ਉਹ ਬਿਨਾਂ ਕਿਸੇ ਤਨਖਾਹ ਤੋਂ ਬੱਚਿਆਂ ਨੂੰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਹਾਕੀ ਦੀ ਟ੍ਰੇਨਿੰਗ ਦੇ ਰਹੇ ਨੇ। ਉਹਨਾਂ ਬਾਰੇ, ਸਾਡੇ ਬਾਰੇ ਜਿਹੜਾ ਵਾ ਸੋਚਿਆ ਜਾਵੇ। ਇਹ ਮਾਨ ਸਾਹਿਬ ਦੇ ਅੱਗੇ ਇਹੋ ਮੈਂ ਬੇਨਤੀ ਕਰਾਂਗਾ।
ਤੇ ਰਜਿੰਦਰ ਸਿੰਘ ਜੀ, ਹੁਣ ਕਿੰਨੇ ਕੁ ਬੱਚੇ ਤੁਹਾਡੇ ਕੋਲ ਇੱਥੇ ਖੇਡ ਰਹੇ ਤੇ ਕਿੰਨੇ ਕੁ ਤਿਆਰ ਤੁਸੀਂ ਕਰ ਰਹੇ ਹੋ?
ਤੇ 50-55 ਬੱਚੇ ਜਿਹੜੇ ਆ ਇਸ ਵਕਤ ਮੈਂ ਖਿਡਾ ਰਿਹਾ।
ਤੇ ਪਿੰਡ ਵੱਲੋਂ ਕੋਈ ਸਹਿਯੋਗ ਮਿਲਦਾ ਤੁਹਾਨੂੰ?
ਪਿੰਡ ਵੱਲੋਂ ਸਹਿਯੋਗ ਇਦਾਂ ਹੀ ਆ ਵੀ ਬੱਚਿਆਂ ਵਾਸਤੇ ਕੁਝ ਨਾ ਕੁਝ ਸਮਾਨ ਜਿਹੜਾ ਪਿੰਡ ਵਾਲੇ ਕਈ ਸੱਜਣ ਦੇ ਜਾਂਦੇ ਨੇ। ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਮੁੰਡੇ ਬੈਠੇ ਨੇ ਉਹ ਕੁਝ ਭੱਤਾ ਦੇ ਦਿੰਦੇ ਨੇ ਵੀ ਇਹ ਲਓ ਤੁਸੀਂ ਟੂਰਨਾਮੈਂਟ ਕਰਾ ਲਓ ਜਾਂ ਕਿੱਦਾਂ, ਇੱਦਾਂ ਦਾ ਸਰਕਲ ਜਿਹੜਾ ਸੱਜਣ ਸੱਜਣ ਮਿਲਦਾ ਹੈ।
ਸੋ ਇਹ ਸਨ ਰਜਿੰਦਰ ਸਿੰਘ ਜੀ, ਜੋ ਕਿ ਇੱਥੇ ਚੋਹਲਾ ਸਾਹਿਬ ਵਿਖੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਤੇ ਇਹਨਾਂ ਨੂੰ ਵੱਲੋਂ ਤਿਆਰ ਕੀਤੇ ਹੋਏ ਬੱਚੇ ਅੱਜ ਕਾਫੀ ਵੱਡੇ ਅਹੁਦਿਆਂ 'ਤੇ ਪਹੁੰਚੇ ਨੇ, ਜਿਵੇਂ ਹੁਣ ਸੀਐਮ ਸਾਹਿਬ ਵੱਲੋਂ ਉਹਨਾਂ ਨੂੰ ਐਸਡੀਐਮ ਬਣਾਇਆ ਗਿਆ ਹੈ। ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਿਵੇਂ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਹੈ, ਉਹਨਾਂ ਨੂੰ ਹਮੇਸ਼ਾ ਅੱਗੇ ਲੈ ਕੇ ਆਇਆ ਜਾਵੇ। ਨਾਲ ਦਿਓ ਇਜਾਜ਼ਤ, ਤਰਨਤਾਰਨ ਤੋਂ ਨਿਰਮਲ ਸਿੰਘ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.